ਸੀਵਰੇਜ ਵਰਕਰ ਯੂਨੀਅਨ ਜਿੰਦਾਬਾਦ।
ਪਹਿਲੀ ਮੰਗ ਤਾਂ ਹੈਗੀ ਸਾਡੀ ਜਿਹੜੀ 328 ਦੀ ਜਿਹੜੀ ਆਨਲਾਈਨ ਭਰਤੀ ਸੀ, ਉਸ ਨੂੰ ਰੱਦ ਕੀਤਾ ਜਾਵੇ।
ਸੀਵਰੇਜ਼ ਵਰਕਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਬਠਿੰਡੇ ਸ਼ਹਿਰ ਦੀ ਆਬਾਦੀ ਨੂੰ ਦੇਖਦੇ ਹੋਏ 500 ਸੀਵਰਮੈਨਾਂ ਦੀ ਡੇਲੀ ਵੇਜ ਭਰਤੀ ਕੀਤੀ ਜਾਵੇ।
ਸੀਵਰੇਜ਼ ਵਰਕਰ ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਪਰ 24 ਘੰਟੇ ਦੇ ਵਿੱਚ 40 ਘੰਟੇ ਹੋ ਗਏ, ਹਜੇ ਤੱਕ ਸਾਡੀ ਮੰਗਾਂ ਤੇ ਕੋਈ ਗੌਰ ਨਹੀਂ ਹੋਈ।
ਸੀਵਰੇਜ਼ ਵਰਕਰ ਯੂਨੀਅਨ ਜਿੰਦਾਬਾਦ।
ਹਾਊਸ ਆਪਣੀ ਕਮੀ ਨੂੰ ਸੁਧਾਰੇ ਤੇ ਸਾਡੇ ਸੀਵਰਮੈਨ ਜਿਹੜੇ ਕੱਚੇ ਨੇ, ਉਹਨਾਂ ਦੀ ਮੰਗਾਂ ਨੂੰ ਪ੍ਰਵਾਨ ਕਰੇ।
ਭਰਤੀ ਦਾ ਪ੍ਰਬੰਧ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ।
60-60 ਲੱਖ ਦੇ ਬਗੈਰ ਮੇਅਰ ਤੋਂ ਏਜੰਡੇ ਪਾਸ ਹੋ ਸਕਦੇ ਨੇ, ਕੀ ਸਾਡੇ ਸੀਵਰਮੈਨਾਂ ਦੇ ਮਤੇ ਪਾਸ ਨਹੀਂ ਹੋ ਸਕਦੇ?
ਪੇ ਕਮਿਸ਼ਨ ਦਾ ਬਕਾਇਆ ਤੁਰੰਤ ਦਿਓ। ਤੁਰੰਤ ਦਿਓ, ਤੁਰੰਤ ਦਿਓ।
ਸੀਵਰ ਵਰਕਰ ਯੂਨੀਅਨ ਨੂੰ ਨਗਰ ਨਿਗਮ ਦੇ ਗੇਟ ਦੇ ਮੂਹਰੇ ਅਣਮਿੱਥੇ ਸਮੇਂ ਲਈ ਹੜਤਾਲ ਕਰਨੀ ਪਈ।
ਸੀਵਰੇਜ ਬੋਰਡ ਦੇ ਅਧਿਕਾਰੀ ਮੁਰਦਾਬਾਦ। ਮੁਰਦਾਬਾਦ।
ਕਿ ਕੱਚੇ ਸੀਵਰਮੈਨ ਨੇ, ਉਹਨਾਂ ਨੇ ਆਪਣਾ ਕੰਮ ਹੈ ਪੱਕੇ ਤੌਰ ਤੇ ਠੱਪ ਕਰਤਾ।
ਸੀਵਰੇਜ ਬੋਰਡ ਦੇ ਅਧਿਕਾਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੇਰਾ ਨਾਮ ਗਜਰਾਜ ਚੌਹਾਨ ਬਠਿੰਡਾ ਤੇ ਮੈਂ ਸੀਵਰ ਵਰਕਰ ਯੂਨੀਅਨ ਦਾ ਪ੍ਰਧਾਨ ਹੈ ਜੀ। ਤੇ ਪਿਛਲੇ ਸਮੇਂ ਤੁਸੀਂ ਦੇਖਿਆ ਜੀ ਕਿ 7 ਦਿਨ ਦੀ ਸਾਡੀ ਗੇਟ ਰੈਲੀ ਚੱਲ ਰਹੀ ਸੀ ਸੀਵਰੇਜ ਬੋਰਡ ਦੇ ਵਿੱਚ, ਗੇਟ ਦੇ ਮੂਹਰੇ। ਉਸ ਤੋਂ ਬਾਅਦ 24 ਘੰਟੇ ਦਾ ਨਗਰ ਨਿਗਮ ਕਮਿਸ਼ਨਰ, ਨਗਰ ਨਿਗਮ ਡੀਸੀ ਸਾਹਿਬ, ਏਸੀ ਸਾਹਿਬ, ਐਮਐਲਏ ਸਾਹਿਬ, ਨਗਰ ਨਿਗਮ ਸਾਡੇ ਸੀਵਰੇਜ ਬੋਰਡ ਦੇ ਕਾਰਜਕਾਰੀ ਇੰਜੀਨੀਅਰ ਸਾਹਿਬ, ਐਕਸੀਅਨ ਸਾਹਿਬ, ਉਹਨਾਂ ਨੂੰ 24 ਘੰਟੇ ਦਾ ਨੋਟਿਸ ਦਿੱਤਾ ਗਿਆ। ਜੇਕਰ 24 ਘੰਟੇ ਦੇ ਮੂਹਰੇ, 24 ਘੰਟੇ ਦੇ ਅੰਦਰ ਅੰਦਰ ਸਾਡੀ ਮੰਗਾਂ ਤੇ ਪ੍ਰਵਾਨ ਨਹੀਂ ਕੀਤੀ ਗਈਆਂ ਤੇ ਅਸੀਂ ਹੜਤਾਲ ਕਰਨ ਲਈ ਮਜਬੂਰ ਹੋ ਜਾਵਾਂਗੇ। ਪਰ 24 ਘੰਟੇ ਦੇ ਵਿੱਚ 40 ਘੰਟੇ ਹੋ ਗਏ, ਹਜੇ ਤੱਕ ਸਾਡੀ ਮੰਗਾਂ ਤੇ ਕੋਈ ਗੌਰ ਨਹੀਂ ਹੋਈ, ਜਿਸ ਕਾਰਨ ਸੀਵਰ ਵਰਕਰ ਯੂਨੀਅਨ ਨੂੰ ਨਗਰ ਨਿਗਮ ਦੇ ਗੇਟ ਦੇ ਮੂਹਰੇ ਅਣਮਿੱਥੇ ਸਮੇਂ ਲਈ ਹੜਤਾਲ ਕਰਨੀ ਪਈ। ਹਾਂਜੀ, ਜਿਹੜਾ ਸਾਡੇ ਸੀਵਰੇਜ ਬੋਰਡ ਦਾ ਪੂਰਾ ਕੰਮ ਹੈ, ਜਿਹੜੇ ਸਾਡੇ ਪੱਕੇ ਕੱਚੇ ਸੀਵਰਮੈਨ ਨੇ, ਉਹਨਾਂ ਨੇ ਆਪਣਾ ਕੰਮ ਹੈ ਪੱਕੇ ਤੌਰ ਤੇ ਠੱਪ ਕਰਤਾ। ਸਾਡੀ ਪਹਿਲੀ ਮੰਗ ਤਾਂ ਹੈਗੀ ਸਾਡੀ ਜਿਹੜੀ 328 ਦੀ ਜਿਹੜੀ ਆਨਲਾਈਨ ਭਰਤੀ ਸੀ, ਉਸ ਨੂੰ ਰੱਦ ਕੀਤਾ ਜਾਵੇ। ਦੂਜੀ ਸਾਡੀ ਜਿਹੜੀ ਮੰਗ ਸੀਗੀ, ਜਿੰਨੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਕੱਚੇ ਸੀਵਰਮੈਨ ਲੱਗੇ ਨੇ 69, ਉਹਨਾਂ ਨੂੰ ਸਰਕਾਰ ਦੇ ਨੋਟੀਫਿਕੇਸ਼ਨ 23/6/21 ਰਾਹੀਂ ਜਲਦ ਤੋਂ ਜਲਦੀ ਡੇਲੀ ਵੇਜ ਕੀਤਾ ਜਾਵੇ ਮਤਾ ਪਾ ਕੇ ਨਗਰ ਨਿਗਮ ਦੇ ਵਿੱਚ। ਤੇ ਤੀਜੀ ਸਾਡੀ ਮੰਗ ਸੀਗੀ ਜੀ, ਬਠਿੰਡੇ ਸ਼ਹਿਰ ਦੀ ਆਬਾਦੀ ਨੂੰ ਦੇਖਦੇ ਹੋਏ 500 ਸੀਵਰਮੈਨਾਂ ਦੀ ਡੇਲੀ ਵੇਜ ਭਰਤੀ ਕੀਤੀ ਜਾਵੇ। ਇਹ ਵੀ ਕੱਲ੍ਹ ਅਸੀਂ ਚੰਡੀਗੜ੍ਹ ਗਏ ਸੀਗੇ, ਸਾਡੀ ਉੱਥੇ ਵੀ ਗੱਲ ਹੋਈ। ਇੱਕ ਕਮਿਸ਼ਨਰ ਸਾਹਿਬ ਕੋਲ ਇੱਕ ਇਹੋ ਜਿਹੀ ਪਾਵਰ ਹੁੰਦੀ ਹੈ ਕਿ ਅਲਟੀਮੇਟਮ ਇਹ ਮਤਾ ਪਾ ਸਕਦੇ ਨੇ ਤੇ ਨਿਯੁਕਤੀ ਪੱਤਰ ਕੱਚੇ ਸੀਵਰਮੈਨ ਨੂੰ ਦੇ ਸਕਦੇ ਨੇ ਆਪਣੇ ਆਧਾਰ ਤੇ। ਇਹ ਮਤਾ ਪੈ ਸਕਦਾ ਹੈ ਜਦੋਂ 60-60 ਲੱਖ ਦੇ ਬਗੈਰ ਮੇਅਰ ਤੋਂ ਏਜੰਡੇ ਪਾਸ ਹੋ ਸਕਦੇ ਨੇ, ਕੀ ਸਾਡੇ ਸੀਵਰਮੈਨਾਂ ਦੇ ਮਤੇ ਪਾਸ ਨਹੀਂ ਹੋ ਸਕਦੇ? ਹੋ ਸਕਦੇ ਨੇ ਜੇਕਰ ਸਰਕਾਰ ਚਾਹਵੇ, ਪਰ ਇਹ ਕਮੀ ਹੈ ਹਾਊਸ ਦੀ। ਹਾਊਸ ਆਪਣੀ ਕਮੀ ਨੂੰ ਸੁਧਾਰੇ ਤੇ ਸਾਡੇ ਸੀਵਰਮੈਨ ਜਿਹੜੇ ਕੱਚੇ ਨੇ, ਉਹਨਾਂ ਦੀ ਮੰਗਾਂ ਨੂੰ ਪ੍ਰਵਾਨ ਕਰੇ। ਦੇਖੋ ਜੀ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਹਜੇ ਵੱਡੇ ਮੇਅਰ ਤਾਂ ਬੈਠੇ ਨਹੀਂ ਗੇ, ਪਰ ਫੁੱਲ ਪਾਵਰ ਡੀਸੀ ਸਾਹਿਬ ਨੇ ਹਜੇ ਜਿਹੜੇ ਆਪਣੇ ਡਿਪਟੀ ਮੇਅਰ ਨੇ ਅਸ਼ੋਕ ਜੀ, ਉਹਨਾਂ ਨੂੰ ਦਿੱਤੀ ਹੋਈ ਹੈ ਤੇ ਉਹਨਾਂ ਨੇ ਉਸ ਤੋਂ ਬਾਅਦ ਕਈ ਮਤੇ ਪਾਸ ਵੀ ਕੀਤੇ ਨੇ ਤੇ ਹੋਈ ਵੀ ਨਹੀਂ, ਤੁਸੀਂ ਦੇਖਿਆ। ਤੇ ਉਹਨਾਂ ਕੋਲ ਇੰਨੀ ਪਾਵਰ ਹੈ ਕਿ ਉਹ ਕੱਚੇ ਬੰਦਿਆਂ ਦਾ ਮਤਾ ਪ੍ਰਵਾਨ ਕਰ ਸਕਦੇ ਨੇ। ਤੇ ਕੋਈ ਸ਼ਹਿਰ ਦੇ ਕਾਂਗਰਸੀ ਲੀਡਰ, ਕਈ ਐਮਸੀ ਸਾਹਿਬ ਨੇ, ਉਹਨਾਂ ਨਾਲ ਮੇਰੀ ਗੱਲਬਾਤ ਚੱਲ ਰਹੀ ਹੈ। ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਕਿ ਜਲਦੀ ਤੋਂ ਜਲਦੀ ਹਾਊਸ ਦੇ ਵਿੱਚ ਇਹ ਤੁਹਾਡਾ ਮਤਾ ਪ੍ਰਵਾਨ ਕਰਾਂਗੇ। ਪਰ ਜਿਹੜੇ ਸਾਡੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੇ ਸਾਨੂੰ 2 ਤਰੀਕ ਦਾ ਟਾਈਮ ਦਿੱਤਾ ਹੋਇਆ ਮੀਟਿੰਗ ਦਾ। ਉਹਨਾਂ ਨੂੰ ਸਿੱਧੇ ਸਾਫ਼ ਲਫ਼ਜ਼ਾਂ ਦੇ ਵਿੱਚ ਤੁਹਾਡੇ ਕੈਮਰੇ ਦੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ 2 ਤਰੀਕ ਤੱਕ ਸਾਨੂੰ ਤੁਸੀਂ ਸੱਦ ਲਿਓ, ਪਰ ਸਾਡੀ ਜਿਹੜੀ ਦਰੀ ਹੈ, ਜੇ ਜਿਹੜਾ ਸਾਡਾ ਧਰਨਾ ਹੈ, ਇਹ ਇੰਝ ਹੀ ਲੱਗਿਆ ਰਹੂਗਾ। ਹਾਂਜੀ, ਕੰਮ ਸਾਡਾ ਲਗਾਤਾਰ ਬੰਦ ਹੈ ਜੀ ਤੇ ਬੰਦ ਹੀ ਰਹੂਗਾ ਜਦੋਂ ਤੱਕ ਸਾਡੀ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ।
ਸਰ, ਮੇਰਾ ਨਾਮ ਰਵੀ ਕੁਮਾਰ, ਸੀਵਰੇਜ਼ ਵਰਕਰ ਯੂਨੀਅਨ ਦਾ ਜਨਰਲ ਸਕੱਤਰ ਹਾਂ ਜੀ ਮੈਂ। ਤੇ ਜਿਹੜੀ ਸਾਡੀ ਅਹਿਮ ਮੰਗ ਹੈ ਜੀ, ਕੱਚੇ ਮੁਲਾਜ਼ਮਾਂ ਨੂੰ ਕੰਟਰੈਕਟ ਬੇਸ ਤੇ ਕਰਾਉਣ ਵਾਲੀ ਮੰਗ ਹੈ ਜੀ। ਇਹ 23/6/21 ਚ ਪਾਲਿਸੀ ਬਣਾਈ ਗਈ ਸੀ ਸਰਕਾਰ ਦੁਆਰਾ ਵੀ ਇਹ ਪਾਲਿਸੀ ਇਹੀ ਬਣਾਈ ਗਈ ਸੀ, ਜਿਹੜੇ ਮੁਲਾਜ਼ਮ ਪਹਿਲਾਂ ਤੌਰ ਤੇ ਕੰਮ ਕਰ ਰਿਹਾ ਤੇ ਉਹਨਾਂ ਨੂੰ ਕੰਟਰੈਕਟ ਬੇਸ ਤੇ ਰੱਖਣ ਦੀ। ਪਰ ਬਠਿੰਡਾ ਸ਼ਹਿਰ ਵਿੱਚ ਨਾ ਹੀ ਸੀਵਰਮੈਨ ਕੰਟਰੈਕਟ ਬੇਸ ਤੇ ਕੀਤੇ ਗਏ, ਨਾ ਹੀ ਸਫਾਈ ਸੇਵਕ ਕੰਟਰੈਕਟ ਬੇਸ ਕੀਤੇ ਗਏ। ਤੇ ਸਾਡੀ ਇਹੀ ਲੜਾਈ ਹੈ, ਜਦੋਂ ਤੱਕ ਸਾਡੇ ਮੁਲਾਜ਼ਮ ਕੰਟਰੈਕਟ ਬੇਸ ਤੇ ਨਹੀਂ ਹੁੰਦੇ, ਉਦੋਂ ਤੱਕ ਅਸੀਂ ਸੰਘਰਸ਼ ਨੂੰ ਐਂ ਹੀ ਤੇਜ਼ ਕਰਦੇ ਰਹਾਂਗੇ। ਲੱਗਦਾ ਅਗਲਾ ਕਦਮ ਸਾਡਾ ਪੰਜਾਬ ਦੀ ਜਥੇਬੰਦੀਆਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨੇ ਵੀ ਜਥੇਬੰਦੀਆਂ ਨੇ ਸਾਰਿਆਂ ਨੂੰ ਬੁਲਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਉਹ ਸਾਡੇ ਨਾਲ ਸਹਿਮਤ ਹੈ ਜੀ, ਉਹਨਾਂ ਨੇ ਵੀ ਅਲਟੀਮੇਟ ਦਿੱਤਾ ਹੋਇਆ। ਕੱਲ ਮੈਨੂੰ ਲੱਗਦਾ ਉਹਨਾਂ ਦਾ ਅਲਟੀਮੇਟ ਪੂਰਾ ਹੋ ਜਾਊਗਾ, ਉਹ ਵੀ ਸਾਡੇ ਨਾਲ ਧਰਨੇ ਤੇ ਬੈਠਣ ਲਈ ਤਿਆਰ ਨੇ ਸਰ। ਉਹ ਵੀ ਕੰਮਕਾਰ ਬੰਦ ਕਰਨ ਲਈ ਤਿਆਰ ਹੈ। ਜਦੋਂ ਮੰਗ ਸਾਡੀ ਇੱਕੋ ਹੈ ਤੇ ਲੜਾਈ ਇੱਕੋ ਹੈ, ਤਾਂ ਅਸੀਂ ਦੋਨੇ ਯੂਨੀਅਨਾਂ ਰਲ ਕੇ ਲੜਾਈ ਨੂੰ ਤੇਜ਼ ਕਰਾਵਾਂਗੇ ਤੇ ਨਾਲ ਮਨਜ਼ੂਰ ਕਰਾਵਾਂਗੇ।